ਘਰਾਂ 'ਚ ਇਹ ਚੀਜ਼ ਵਰਤਣ ਤੇ ਲੱਗੀ ਪਾਬੰਦੀ, ਜੇ ਵਰਤੀ ਤਾਂ ਲੱਗੂ ਪੰਜ ਹਜ਼ਾਰ ਰੁਪਏ ਜੁਰਮਾਨਾ। ਜਲਦੀ ਦੇਖ ਲਓ ਇਹ ਜ਼ਰੂਰੀ ਖਬਰ। ਗਰਮੀਆਂ ਦੇ ਵਿੱਚ ਪਾਣੀ ਦੀ ਕਮੀ ਹੋ ਸਕਦੀ ਹੈ ਤੇ ਜੇਕਰ ਤੁਸੀਂ ਪਾਣੀ ਦੀ ਬਰਬਾਦੀ ਕਰਦੇ ਹੋ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਪੈ ਸਕਦਾ ਹੈ। ਜੀ ਹਾਂ, ਜਲ ਸਪਲਾਈ ਅਤੇ ਸੀਵਰੇਜ ਬੋਰਡ ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ ਜੋ ਕਿ ਲੋਕਾਂ ਲਈ ਬਹੁਤ ਮਹੱਤਵਪੂਰਨ ਹੈ। ਜੇਕਰ ਤੁਸੀਂ ਪਾਣੀ ਪੀਣ ਵਾਲੇ ਦੀ ਵਰਤੋਂ ਕਾਰਨ ਕਾਰ ਧੋਣ, ਬਾਗਬਾਨੀ ਜਾਂ ਸੜਕਾਂ ਦੀ ਸਫਾਈ ਕਰਨ ਲੱਗੇ ਉਦੇਸ਼ਾਂ ਲਈ ਕਰ ਰਹੇ ਹੋ ਤਾਂ ਤੁਹਾਨੂੰ ਹੁਣ ਭਾਰੀ ਜੁਰਮਾਨਾ ਭਰਨਾ ਪਵੇਗਾ। ਗਰਮੀਆਂ ਵਿੱਚ ਪਾਣੀ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਆਬਾਦੀ ਲਗਭਗ ਦੇਸ਼ ਦੀ ਵੱਧ ਰਹੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਅਸੀਂ ਪਾਣੀ ਦੀ ਬਰਬਾਦੀ ਕਰਾਂਗੇ ਤਾਂ ਹੋਰ ਲੋਕਾਂ ਨੂੰ ਪਾਣੀ ਕਿਵੇਂ ਮਿਲੇਗਾ? ਇਹੀ ਕਾਰਨ ਹੈ ਕਿ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਨੇ ਇਹ ਨਿਯਮ ਲਾਗੂ ਕੀਤਾ ਹੈ। ਬੋਰਡ ਦਾ ਕਹਿਣਾ ਹੈ ਕਿ ਇਹ ਫੈਸਲਾ ਹਰ ਕਿਸੇ ਲਈ ਪੀਣ ਵਾਲੇ ਪਾਣੀ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਜੇਕਰ ਤੁਸੀਂ ਗੈਰ ਜ਼ਰੂਰੀ ਉਦੇਸ਼ਾਂ ਲਈ ਪੀਣ ਵਾਲੇ ਪਾਣੀ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ ਅਤੇ ਜੇਕਰ ਤੁਸੀਂ ਵਾਰ-ਵਾਰ ਇਹ ਗਲਤੀ ਕਰਦੇ ਹੋ ਤਾਂ ਹਰ ਦਿਨ ਲਈ ਪੰਜ ਸੌ ਦਾ ਜੁਰਮਾਨਾ ਹੋਰ ਜੋੜਿਆ ਜਾਵੇਗਾ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਕਾਰ ਧੋਣ ਲਈ ਪਾਣੀ ਦੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਜੇਬ 'ਤੇ ਭਾਰੀ ਜੁਰਮਾਨਾ ਪੈ ਸਕਦਾ ਹੈ। ਇਸ ਹੁਕਮ ਮੁਤਾਬਕ ਹੁਣ ਤੁਹਾਨੂੰ ਸਿਰਫ ਪੀਣ ਲਈ ਹੀ ਪੀਣ ਵਾਲਾ ਪਾਣੀ ਮਿਲੇਗਾ। ਇਸ ਦਾ ਮਤਲਬ ਹੈ ਕਿ ਤੁਸੀਂ ਇਸ ਨੂੰ ਕਾਰ ਧੋਣ, ਬਾਗਬਾਨੀ, ਗਲੀ ਦੀ ਸਫਾਈ, ਪਾਣੀ ਦੇ ਫੁਹਾਰੇ ਜਾਂ ਉਸਾਰੀ ਦੇ ਕੰਮ ਲਈ ਨਹੀਂ ਵਰਤ ਸਕਦੇ। ਇੱਥੋਂ ਤੱਕ ਕਿ ਸਿਨੇਮੇ ਘਰਾਂ ਅਤੇ ਸਿਨੇਮਾ ਹਾਲਾਂ ਵਿੱਚ ਵੀ ਪਾਣੀ ਪੀਣ ਲਈ ਹੀ ਵਰਤਿਆ ਜਾ ਸਕਦਾ ਹੈ। ਇੰਨਾ ਹੀ ਨਹੀਂ, ਬੋਰਡ ਨੇ ਟੈਂਕਰ ਦੇ ਪਾਣੀ ਦੀਆਂ ਕੀਮਤਾਂ ਵੀ ਤੈਅ ਕਰ ਦਿੱਤੀਆਂ ਹਨ। ਪਹਿਲਾਂ ਟੈਂਕਰ ਮਾਲਕ ਗਾਹਕ ਤੋਂ ਜ਼ਿਆਦਾ ਪੈਸੇ ਵਸੂਲਦੇ ਸਨ, ਪਰ ਹੁਣ ਪੰਜ ਤੋਂ ਦਸ ਕਿਲੋਮੀਟਰ ਦੀ ਦੂਰੀ 'ਤੇ ਛੇ ਹਜ਼ਾਰ ਲੀਟਰ ਪਾਣੀ ਦਾ ਟੈਂਕਰ ਸਾਢੇ ਸੱਤ ਸੌ ਰੁਪਏ 'ਚ, ਅੱਠ ਹਜ਼ਾਰ ਲੀਟਰ ਪਾਣੀ ਦਾ ਟੈਂਕਰ ਸਾਢੇ ਅੱਠ ਸੌ ਰੁਪਏ ਦੇ ਵਿੱਚ, ਇਸ ਤੋਂ ਇਲਾਵਾ ਬਾਰਾਂ ਹਜ਼ਾਰ ਲੀਟਰ ਪਾਣੀ ਵਾਲਾ ਟੈਂਕਰ ਬਾਰਾਂ ਸੌ ਰੁਪਏ ਦੇ ਵਿੱਚ ਮਿਲੇਗਾ। ਤਾਂ ਇਹ ਬੈਂਗਲੁਰੂ ਦੇ ਵਿੱਚ ਜਲ ਵਿਭਾਗ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੇਕਰ ਤੁਸੀਂ ਨਜਾਇਜ਼ ਪਾਣੀ ਵਰਤੋਗੇ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਏ ਦਾ ਭਾਰੀ ਜੁਰਮਾਨਾ ਲਗਾਇਆ ਜਾਵੇਗਾ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।